ਤੇ ਲਾਤੇ ਮਾਰਦੀ ਨਾ।
ਪਰੇ ਜਾ।
ਕਿੱਥੇ ਬਾਬਾ ਬਲਕਾਰਾ? ਕੋਈ ਨਹੀਂ, ਕੋਈ ਨਹੀਂ, ਫੇਰ ਆ, ਕੋਈ ਨਹੀਂ। ਕਿੱਥੇ ਬਾਬਾ ਬਲਕਾਰਾ? ਰਾਜਾ ਫੌਜੀ ਇਹ ਭੈਣ ਦੀ ਫੁੱਦੀ ਲੱਤ ਮਾਰਿਆ, ਗੰਦ ਪਾਇਆ ਦੀਨੇ ਯਾਰ ਗ੍ਰੰਥੀ ਸਾਹਿਬ ਹੈ। ਕਿੱਥੇ ਬਾਬਾ ਬਲਕਾਰਾ? ਕਿੱਥੇ ਫੌਜੀ ਰਾਜਾ? ਆਜੋ ਬਾਹਰ, ਆਜੋ, ਆਜੋ ਬਾਹਰ।
ਚਲੋ ਪਿੱਛੇ ਹੁਣ ਪਿੱਛੇ। ਅਸੀਂ ਕਿੱਥੋਂ ਲੰਘਾ ਲਈਏ ਤੁਹਾਨੂੰ? ਅਸੀਂ ਆਪ ਅਸੀਂ ਤੇ ਆਪ ਖਲੋਤੇ ਆ ਨੇ। ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ ਵੀਡੀਓ ਮੁੱਖ ਮੰਤਰੀ ਦੀ, ਜੋ ਧਮਕ ਬੇਸਾਂ ਵਾਲਾ ਮੁੱਖ ਮੰਤਰੀ ਹੈ, ਜਿਹਨੂੰ ਕਿ ਸੋਨੀ ਮਾਨ ਨਾਂ ਦੀ ਇੱਕ ਕੁੜੀ ਨੇ ਵਰਤ ਕੇ ਨਾ ਤੇ ਉਹਦਾ ਘਰ ਬੂਹਾ ਬਣਾ ਕੇ ਦਿੱਤਾ, ਉਹਦਾ ਕੁਛ ਵੀ ਨਹੀਂ ਸਵਾਰਿਆ। ਸੋ ਜਥੇਬੰਦੀਆਂ, ਸਿੱਖ ਜਥੇਬੰਦੀਆਂ ਬਹੁਤ ਉਹਦਾ ਦਈਆਂ ਵਾ ਕਰਨ ਸਤਿਕਾਰ, ਕਿਉਂਕਿ ਉੱਥੇ ਕੇਸਾਂ ਦੀ ਬੇਅਦਬੀ ਹੋਈ ਆ। ਜਿੱਥੇ ਕਿ ਕੇਸਾਂ ਦੀ ਬੇਅਦਬੀ, ਉੱਥੇ ਬਹੁਤ ਹੀ ਨਿੰਦਣਯੋਗ ਘਟਨਾ ਵਾ। ਪਰ ਆ ਵੀਡੀਓ ਪੂਰੀ ਵੇਖਿਓ, ਮੈਂ ਅੱਗੇ ਵੀਡੀਓ ਲਾ ਰਿਹਾ ਵਾਂ। ਵੀਡੀਓ ਕਿਸੇ ਸੱਜਣ ਨੇ ਪਾਈਆਂ ਵਾ, ਜਿਹਨੇ ਕਿਤੇ ਬਣਾਈਆਂ ਵਾ, ਕਿ ਬਹੁਤ ਤੰਗ ਕਰ ਰਿਹਾ ਸੀ। ਠੀਕ ਆ, ਪੁਲਿਸ ਮੁਲਾਜ਼ਮ ਦੀ ਗਲਤੀ ਜ਼ਰੂਰ ਹੈਗੀ ਹੈ ਇਹਦੇ ਵਿੱਚ ਕਿ ਉਹਨੇ ਕੇਸਾਂ ਤੋਂ ਫੜਿਆ ਵਾ। ਉਹਦੀ ਉਹਨੂੰ ਤਾਂ ਮੇਰੇ ਹਿਸਾਬ ਨਾਲ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨੂੰ ਸਿਰਫ ਇਹੋ ਸਜ਼ਾ ਲਾਉਣੀ ਚਾਹੀਦੀ ਗੁਰਸਿੱਖਾਂ ਵੱਲੋਂ ਵੀ ਰਵੇ ਨੌਕਰੀ 'ਤੇ। ਜਿਹੜਾ ਵੀ ਗੁਰਸਿੱਖ ਬੰਦਾ ਅੰਮ੍ਰਿਤਧਾਰੀ ਸਿੰਘ ਲੰਘਦਾ, ਉਹਨੂੰ ਸਤਿ ਸ੍ਰੀ ਅਕਾਲ ਫਤਿਹ ਬੁਲਾਵੇ ਉਹ ਝੁੱਕ ਕੇ, ਬਸ ਇਹੋ ਸਜ਼ਾ ਹੋਣੀ ਚਾਹੀਦੀ ਉਹ ਵੀਰ ਦੀ। ਅਤੇ ਬਾਕੀ ਜਿਹੜੀ ਆ ਵੀਡੀਓ ਵੇਖੋਗੇ, ਪੂਰੀ ਵੀਡੀਓ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ। ਹੋਰ ਵੀ ਬਥੇਰੀਆਂ ਵੀਡੀਓ ਸ਼ੇਅਰ ਕਰਦੇ, ਪਰ ਇਹ ਵੀਡੀਓ ਅਸਲੀਅਤ ਇਹਦੀ ਪਤਾ ਲੱਗੇ। ਉਹ ਸਮੈਕ ਬਾਰੇ ਵੀ ਗੱਲ ਕਰਨ ਦਿਆ ਵਾ, ਸ਼ਾਇਦ ਹੋ ਸਕਦਾ ਮੁੱਖ ਮੰਤਰੀ ਸਹੀ ਹੋਵੇ, ਜਿਹੜਾ ਇੱਟੇ ਰੋੜੇ ਮਾਰਨ ਦਿਆ ਜਿਹੜੇ ਘਰ ਦੇ ਵਿੱਚ, ਉਹ ਹੋ ਸਕਦਾ ਸਮੈਕ ਵੇਚਦੇ ਹੋਣ ਜਾਂ ਇੱਦਾਂ ਦਾ ਕੋਈ ਕਾਰਨਾਮਾ ਹੋਵੇ ਵਿੱਚ ਉਹਨੇ। ਪੂਰੀ ਵੀਡੀਓ ਸੁਣਿਓ ਧਿਆਨ ਨਾਲ ਅਤੇ ਸ਼ੇਅਰ ਕਰਿਓ। ਬਸ ਇੰਨਾ ਕੁ ਗਾ ਵੀ ਸਹੀ ਜਿਹੜਾ ਇਹਦਾ ਰਿਜ਼ਲਟ ਨਿਕਲ ਸਕਦੇ ਉਹ ਹੋ ਜੇ, ਨਾ ਤਾਂ ਇਹਨੂੰ ਭੂਏ ਜ਼ਿਆਦਾ ਚੜ੍ਹਾਓ। ਜੇ ਮੁੱਖ ਮੰਤਰੀ ਗਲਤ ਆ ਤਾਂ ਫਿਰ ਇਹਨੂੰ ਭੂਏ ਨਹੀਂ ਚੜ੍ਹਾਉਣਾ ਚਾਹੀਦਾ। ਅੱਗੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਬਹੁਤ ਭੂਏ ਚੜ੍ਹਾ ਦਿੰਦੇ ਜੇ। ਇੱਕ ਉਹ ਕਿੱਦਣ ਕਹੋ ਕਿੱਦਣ ਕਹੋ, ਹਰਫ ਚੀਮਾ ਆ, ਸਾਡੇ ਲਾਗੇ ਸੋਨੂੰ ਸੀਤੋ, ਬਥੇਰੇ ਤੁਸੀਂ ਇੱਦਾਂ ਦੇ ਪਾਗਲਾਂ ਨੂੰ ਸਿਰੇ ਚੜ੍ਹਾਇਆ ਵਾ। ਜੇ ਬੰਦਾ ਸਹੀ ਆ ਤਾਂ ਫੁੱਲ ਫੁੱਲ ਸਪੋਰਟ ਕਰੋ, ਦਿਲੋਂ ਸਪੋਰਟ ਕਰੋ, ਆਪਾਂ ਵੀ ਇਹਦੇ ਨਾਲ ਆ। ਪਰ ਜੇ ਜਿੱਥੇ ਸ ਕੇਸਾਂ ਦੀ ਬੇਅਦਬੀ ਬਾਰੇ ਗੱਲ ਹੋਈ ਆ, ਉਹ ਬਹੁਤ ਮਾੜੀ ਆ, ਨਿੰਦਣਯੋਗ ਆ। ਸੋ ਵੀਡੀਓ ਮੈਂ ਲਾ ਰਿਹਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਸਮਾਨ ਕਾਹਦਾ ਖੜਨਾ ਵਾ ਕੁੜੀ ਆ ਵਾ ਗੰਦ ਪਿਆ ਭੈਣ ਦੀ ਫੁੱਦੀ। ਬਾਹਰ ਕੱਢ ਬਾਬਾ ਕਰ ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ, ਬਾਹਰ ਕੱਢ, ਕਿੱਥੇ ਬਾਬਾ ਕਰ?
ਇਹਦਾ ਕੀ ਕਰੀਏ ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ, ਮੇਰਾ ਇਰਾਦਾ ਵੀ ਤਾਂ
ਪਿੱਛੇ ਰੱਖ।
ਜਾ ਬਾਹਰ ਜਾਉਣ ਕੀ ਹੈ?
ਹੂੰ।
ਕੱਢ ਬਾਬਾ ਕਰ ਬਾਹਰ।
ਨਾ ਕਰ ਪੁੱਤ, ਜਾ ਚੱਲ ਜਾ, ਨਾ ਨਾ ਮੰਨੀ ਦੀ ਹੁੰਦੀ ਆ, ਜਾ ਚੱਲ ਜਾ, ਚੰਗਾ ਨਹੀਂ ਲੱਗਦਾ ਪੁੱਤ, ਨਾ ਵਾਜੂਗੀ ਕਿਸੇ ਦੇ ਸੱਟ ਫੇਟ ਲੱਗ ਜੂਗਾ।
ਉਹਨੇ ਨਿਆਣੇ ਦੇ ਹੈਗੇ ਇੱਥੇ ਤਾਂ ਸਿਆਣੇ ਨਿਆਣੇ ਬਣੇ ਕੁੜੀ ਹਵੇ ਕੁੜੀ।
ਜਾ ਚੱਲ ਜਾ, ਨਾ ਮੰਨੀ ਦੀ ਹੁੰਦੀ ਕਈ, ਜੇ ਕੋਈ ਕਹਿ- ਕਹਿੰਦਾ ਨਾ ਤੇ ਜਾ ਚੱਲ ਜਾ।
ਆ ਚੱਲ ਜਾ। ਤੂੰ ਕਿੱਧਰ ਚੱਲੀ ਆ?
ਨਾ ਕਰ ਪੁੱਤ, ਆਪਣੇ ਕਾਰੋਬਾਰ ਆਪਣੇ ਪਿਓ ਦੇ ਨਾਲ ਕੰਮ ਕਰਿਆ ਕਰ।
ਉਹਨੇ ਕਾਰੋਬਾਰ ਕਾਹਦੇ ਇੱਥੇ ਦੀਨੇ ਆਲ ਗੰਦ ਕੋੜੇ ਕੋੜੇ ਨਸ਼ੇ ਗੋਲੀਆਂ ਕੁੜੀ ਹਵਾ ਸਮੈਕ।
ਕੋਈ ਕੋਈ ਵੀ ਕੋਈ ਵੀ ਆ ਨਾ ਚੱਲ, ਤੇ ਉਹ ਤੇ ਗੱਲ ਹੈਗੀ ਆ, ਹੁਣ ਕੁੜੀ ਆ ਕੀ ਤੈਨੂੰ ਪਤਾ ਲੋਕ ਜੇ ਖਾਂਦੇ ਤੇ ਖਾਈ ਜਾਣ, ਤੇ ਤੂੰ ਆਪਣਾ ਕੰਮ ਕਰੋ ਜਾ।
ਉਹਨੇ ਨੇ ਇਹਨੂੰ ਬਾਹਰ ਕੱਢ, ਕਿੱਥੇ ਬਾਬਾ ਕਰ?
ਚੱਲ ਆ ਓਏ।
ਐਵੇਂ ਸਾਲਾ ਗ੍ਰੰਥੀ ਸਾਹਿਬ ਹੈ ਕੁੜੀ ਸਰੀ ਹੈ। ਬਾਹਰ ਨਹੀਂ ਆਉਂਦੇ ਕਿੱਥੇ ਹੋ? ਮੈਂ ਭੈਣ ਦੀ ਸਾਲਾ ਕਿਰਪਾਨ ਖਾ ਮੈਂ ਮਹਾ ਕਰੇ ਉਹ ਤੇ ਕਰਮਾਂ ਵਾਲੇ ਲਿਆਂਦੀ ਚਾਰ ਸੌ ਦੀ। ਸਾਲੀ ਹੁਣ ਮੈਨੂੰ ਹਜ਼ਾਰ ਵਾਲੀ ਲਿਆਉਣੀ ਪੈਣੀ ਵੱਡੀ ਤਕੜੀ।
ਉਹ ਵੀਰ ਜੀ, ਉਹ ਗੇਟ ਨਹੀਂ ਖੁੱਲਣ ਡਿਆ, ਡੈਡੀ ਕੋ ਕਹਿਣ ਡਿਆ।
ਖੋਲ ਦਿੰਦੇ ਖਲੋ ਜਾ।
ਕੁੜੀ ਹਵਾ ਗੰਦ ਪਾਇਆ ਨਾ। ਉਹਨੇ ਸਮਾਨ ਕਾਹਦਾ ਖੜਨਾ ਵਾ ਕੁੜੀ ਹਵਾ ਗੰਦ ਪਿਆ ਭੈਣ ਦੀ ਫੁੱਦੀ। ਬਾਹਰ ਕੱਢ ਬਾਬਾ ਕਰ ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ, ਬਾਹਰ ਕੱਢ, ਕਿੱਥੇ ਬਾਬਾ ਕਰ?
ਇਹਦਾ ਕੀ ਕਰੀਏ ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ, ਮੇਰਾ ਇਰਾਦਾ ਵੀ ਤਾਂ।